ਪਰ ਉਹ ਹਾਲ ਨਹੀਂ ਦੇਖ ਰਿਹਾ ਭਗਵੰਤ ਮਾਨ ਵੀ, ਮੇਰੀ ਤਾਂ ਬਰਾਬਰ ਆਦਮੀ ਦਾ ਕੁਛ ਵੀ ਗੌਰ ਕਰਦੀ। ਮੇਰੀ ਰੇਹੜੀ ਬੰਦ ਪਈ ਹੈ, 2 ਮਹੀਨੇ ਹੋ ਗਏ, 2 ਮਹੀਨੇ ਹੋ ਗਏ, 2 ਮਹੀਨੇ ਹੋ ਗਏ ਰੇਹੜੀ ਬੰਦ ਨੂੰ। ਅੱਜ ਸੜਕ ਪੱਟੀ ਪਈ ਹੈ, ਮੈਂ ਰੇਹੜੀ ਕਿਵੇਂ ਲੈ ਕੇ ਆਵਾਂ? 1 ਜਨਵਰੀ ਰੇਹੜੀ ਮੇਰੀ ਬੰਦ ਹੈ। ਪਾਣੀ ਕਿੰਨਾ ਬੁਰਾ ਹਾਲ ਹੈ। ਮੈਂ ਹਾਂ, ਹੁਣ ਮੈਂ ਮੰਗ ਕੇ ਰੋਟੀ ਖਾਣਾ, ਮੈਂ ਮੰਗ ਕੇ ਰੋਟੀ ਖਾਣਾ ਮੈਂ।
ਐਕਸੀਡੈਂਟ ਵੀ ਹੁੰਦੇ ਨੇ ਇੱਥੇ?
ਮੇਰਾ ਹਾਲ ਕਿਸੇ ਨੇ ਪੁੱਛਿਆ? ਆਉਂਦੇ ਨੇ, ਮੇਰੀ ਕੋਠੇ ਛੱਤ ਵੀ ਗਿਰੀ ਪਈ ਹੈ। ਮੇਰੇ ਕਿਸੇ ਨੇ ਹਾਲ ਪੁੱਛਿਆ ਨਹੀਂ ਤੱਕ। ਮੈਂ ਕੀ ਕਹਾਂ ਮੁੱਖ ਮੰਤਰੀ ਵੀ ਕੁਲਫੀ ਗਰਮ ਹੈ, ਗਰਮ ਹੈ। ਹੁਣ ਕੁਲਫੀ ਗਰਮ ਹੈ, ਹੁਣ ਸੀਮੈਂਟ ਕਿੱਥੇ ਗਿਆ? ਹੁਣ ਉਹ ਠੇਕੇਦਾਰ ਕਿੱਥੇ ਗਿਆ? ਜਿਹੜੀ ਮੇਰੀ ਰੇਹੜੀ ਨਿਕਲ ਮਜਬੂਰ ਕਰੇ ਮੈਨੂੰ।
ਆ ਕੁਲਫੀ ਗਰਮਾ ਗਰਮ।
ਸੋ ਦੋਸਤੋ, ਸਵਾਗਤ ਹੈ ਤੁਹਾਡਾ। ਅਸੀਂ ਨਿੱਕੇ ਨਿੱਕੇ ਹੁੰਦੇ ਆਪਣੇ ਦੇਸ਼ ਦੇ ਵਿੱਚ ਨਾਅਰੇਬਾਜ਼ੀ ਦੇਖਦੇ ਆ ਰਹੇ ਹਾਂ। ਬਹੁਤ ਜਥੇਬੰਦੀਆਂ ਨੇ ਸਾਡੇ ਦੇਸ਼ ਦੇ ਵਿੱਚ। ਜਦੋਂ ਕਿਸਾਨੀ ਮੋਰਚਾ ਜਦੋਂ ਦਿੱਲੀ ਲੱਗਿਆ ਤਾਂ ਉਦੋਂ ਮਹੱਲੇ ਮਹੱਲੇ, ਗਲੀਆਂ ਗਲੀਆਂ ਤੱਕ ਨਾਅਰੇਬਾਜ਼ੀ ਜਿਹੜੀ ਕਰਨੀ ਅਸੀਂ ਵੀ ਸਿੱਖ ਗਏ ਸੀ। ਤੇ ਇਹ ਤਸਵੀਰਾਂ ਐਵੇਂ ਲੱਗਦੀਆਂ ਨੇ ਕਿ ਕਿਸੇ ਛੱਪੜ ਦੀਆਂ ਤਸਵੀਰਾਂ ਨੇ ਤੇ ਜਿਹੜੀਆਂ ਗੱਡੀਆਂ, ਕਾਰਾਂ ਨੇ, ਲੋਕ ਨੇ, ਉਹ ਛੱਪੜ ਵਿੱਚ ਦੀ ਲੰਘ ਰਹੇ ਨੇ। ਇੱਕ ਵਾਰ ਇਹ ਭੁਲੇਖਾ ਪੈਂਦਾ ਕਿ ਗੱਡੀਆਂ ਛੱਪੜ ਵਿੱਚ ਦੀ ਲੰਘ ਰਹੀਆਂ ਨੇ, ਪਰ ਜਦੋਂ ਨਿਗਾਹ ਉੱਪਰ ਨੂੰ ਪੈਂਦੀ ਹੈ ਤਾਂ ਫੇਰ ਬੰਦਾ ਸੋਚਦਾ ਹੈ ਕਿ ਨਹੀਂ ਬਾਈ, ਇਹ ਛੱਪੜ ਨਹੀਂ, ਇਹ ਕਿਸੇ ਪੁਲ ਦੇ ਥੱਲੇ ਦਾ ਦ੍ਰਿਸ਼ ਹੈ ਜਿਹੜਾ ਅਸੀਂ ਦੇਖ ਰਹੇ ਹਾਂ। ਸੋ ਦੋਸਤੋ, ਤੁਹਾਡੀ ਜਾਣਕਾਰੀ, ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਕੁਝ ਸਮਾਂ ਪਹਿਲਾਂ ਸ਼ਹਿਰ ਦਾ 65 ਲੱਖ ਰੁਪਏ ਦਾ ਇੱਕ ਟੈਂਡਰ ਪੈਂਦਾ ਹੈ ਤੇ ਲੱਡੂ ਵੰਡੇ ਜਾਂਦੇ ਨੇ, ਭੰਗੜੇ ਪੈਂਦੇ ਨੇ ਤੇ ਲੋਕਾਂ ਨੇ ਸ਼ੁਕਰ ਮਨਾਇਆ ਕਿ ਚਲੋ ਹੁਣ ਕੰਮ ਹੋ ਜਾਊਗਾ। ਸੋ ਤੁਹਾਨੂੰ ਜਾਣਕਾਰੀ ਦਈਏ ਕਿ ਇਹ ਤਸਵੀਰਾਂ ਨਾਭਾ ਕੈਂਚੀਆਂ ਦੇ ਪੁਲ ਦੇ ਥੱਲੇ ਦੀਆਂ ਨੇ, ਜਿਹੜਾ ਪਿਛਲੇ 4-5 ਸਾਲ ਤੋਂ ਜੀਅ ਦਾ ਜੰਜਾਲ ਬਣਿਆ ਹੋਇਆ ਹੈ। ਲੋਕਾਂ ਦੇ ਲਈ ਇਹ ਨਰਕ ਸਾਬਤ ਹੋ ਰਿਹਾ ਹੈ। ਪਰ ਪਿਛਲੇ ਸਮੇਂ ਦੇ ਵਿੱਚ ਜਦੋਂ ਲੱਡੂਆਂ ਨਾਲ ਲੋਕਾਂ ਨੇ ਮੂੰਹ ਲਬੇੜੇ ਤਾਂ ਇਹ ਲੱਗਿਆ ਕਿ ਹੁਣ ਇਹ ਕੰਮ ਹੈ ਜਿਹੜਾ ਹੋ ਜਾਵੇਗਾ, ਪਰ ਸਿਆਸੀ ਮਜਬੂਰੀਆਂ ਲਾ ਲਓ ਜਾਂ ਸਰਕਾਰਾਂ ਦੀਆਂ, ਇੱਕ ਦੂਜੇ ਮਹਿਕਮੇ ਐਨਓਸੀ ਨਹੀਂ ਦਿੰਦੇ। ਨੈਸ਼ਨਲ ਹਾਈਵੇ ਨੇ ਐਨਓਸੀ ਨਹੀਂ ਦਿੱਤੀ ਉਸੇ ਸਰਕਾਰ ਨੂੰ, ਉਸੇ ਨਾਲ ਦੇ ਅਦਾਰੇ ਨੂੰ, ਤੇ ਕੰਮ ਹੈ ਜਿਹੜਾ ਵਿੱਚੇ ਲਮਕ ਗਿਆ ਹੈ ਤੇ ਲੋਕਾਂ ਲਈ ਮੁੜ ਇਹ ਜੀ ਦਾ ਜੰਜਾਲ ਬਣ ਗਿਆ, ਲੋਕਾਂ ਲਈ ਮੁੜ ਇਹ ਨਰਕ ਬਣ ਗਿਆ। ਸੋ ਤੁਹਾਨੂੰ ਉੱਥੇ ਹੀ ਲੈ ਕੇ ਚੱਲਦੇ ਹਾਂ, ਸੁਣਾਉਂਦੇ ਹਾਂ ਉੱਥੇ ਰਹਿ ਰਹੇ ਲੋਕਾਂ ਦਾ, ਦੁਕਾਨਦਾਰਾਂ ਦਾ ਕੀ ਕਹਿਣਾ, ਕੀ ਪਿੱਟ ਸਿਆਪਾ ਉਹਨਾਂ ਨੇ ਕੀਤਾ, ਕਿ ਕਿੱਡੀ ਕੁ ਗੱਲ ਹੈ ਇਹ। ਆਮ ਲੋਕਾਂ ਦਾ ਕਹਿਣਾ ਕਿ 65 ਲੱਖ ਰੁਪਈਆ ਨਗਰ ਕੌਂਸਲ ਨੇ ਟੈਂਡਰ ਪਾਇਆ, ਪਰ ਪਾਈਪਾਂ ਪਾ ਕੇ ਉਹਨਾਂ ਨੂੰ ਵਿੱਚੇ ਛੱਡ ਦਿੱਤਾ ਗਿਆ ਹੈ। ਉੱਥੇ ਹੀ ਟੀਮ ਮਾਲਵਾ ਨੇ ਆਲਾ ਅਧਿਕਾਰੀ ਨਾਲ ਵੀ ਗੱਲ ਕੀਤੀ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ। ਉਹਨਾਂ ਦਾ ਕਹਿਣਾ ਸੀ ਕਿ ਨੈਸ਼ਨਲ ਹਾਈਵੇ ਤੋਂ ਐਨਓਸੀ ਹੈ ਜਿਹੜੀ ਉਹ ਹਾਲੇ ਨਹੀਂ ਮਿਲੀ ਤੇ ਉਹਦੇ ਕਰਕੇ ਕੰਮ ਵਿੱਚ ਲਟਕ ਰਿਹਾ। ਸੋ ਤੁਹਾਨੂੰ ਉੱਥੇ ਹੀ ਲੈ ਕੇ ਚੱਲਦੇ ਹਾਂ।
ਕੀ ਨਾਮ ਹੈ ਜੀ?
ਲੱਜਾ ਰਾਮ।
ਲੱਜਾ ਰਾਮ ਜੀ, ਕਿਸ ਤਰੀਕੇ ਦੇਖਦੇ ਹੋ ਜਿਹੜਾ ਇਹ ਸੜਕ ਲਈ ਟੈਂਡਰ ਵੀ ਪਿਆ ਸੀਗਾ ਪਾਣੀ ਦੀ ਨਿਕਾਸੀ ਲਈ, ਪਰ ਫਿਰ ਵੀ ਉਹੀ ਹਾਲ ਹੈ?
ਇਹਦਾ 65 ਲੱਖ ਰੁਪਇਆ ਲੈ ਗਿਆ ਠੇਕੇਦਾਰ, ਕਹਿੰਦਾ ਵੀ ਆਇਆ ਉਰੇ ਕੁਛ ਕਰਿਆ ਨੀ, ਨਾ ਕਿਸੇ ਪ੍ਰਸ਼ਾਸਨ ਨੇ ਆ ਕੇ ਦੇਖਿਆ ਉਰੇ, ਨਾ ਕਿਸੇ ਕਮੇਟੀ ਵਾਲੇ ਨੇ, ਮਿਊਨਿਸਪਲ ਕਮੇਟੀ ਵਾਲੇ ਨੇ ਦੇਖਿਆ, ਨਾ ਉਰੇ ਕੋਈ ਅਫਸਰ ਆਇਆ, ਕਿਸੇ ਨੇ ਦੇਖਿਆ ਨਹੀਂ। ਜਿਵੇਂ ਵਿੰਗਾ ਟੇਢਾ ਕਰਕੇ ਪਾ ਰਿਹਾ, ਉਹ ਪਾ ਰਿਹਾ ਜੀ ਉਰੇ। ਉਰੇ ਆ ਕੇ ਸਾਡਾ ਹਾਲ ਦੇਖੋ ਕੈਂਚੇ ਵੀ ਕੀ ਹੋਇਆ ਹੋਇਆ, ਗੱਡੀਆਂ ਉਲਟੀਆਂ ਟੁੱਟਦੀਆਂ, ਟਰੈਕਟਰ ਟੂਕਟਰ ਬੁਰੇ ਹਾਲ ਹੁੰਦੇ ਨੇ ਉਰੇ, ਲੋਕ ਗਿਰਦੇ ਨਾ। ਵੀ ਇਹ ਕਰਦਾ ਕੁਝ ਨਹੀਂ। ਹੁਣ ਪਿੰਡ 'ਚ ਵੀ ਇਹੀ ਹਾਲ ਕਰ ਰਿਹਾ ਵੀ ਸੜਕ ਦੇ ਵਿਚਾਲ ਦੀ ਹੁੰਦਾ ਸੀਵਰੇਜ, ਇਹ ਘਰਾਂ ਦੇ ਲਵੋਂ ਦੀ ਪਾ ਰਿਹਾ, ਕੰਧਾਂ ਗਿਰ ਗਈਆਂ ਲੋਕਾਂ ਦੀ ਉੱਧਰ ਵੀ, ਕਿਸੇ ਦੇ ਕੋਈ ਸੁਣਦੇ ਨਹੀਂ ਆਇਆ, ਨਾ ਕੋਈ ਇਕੱਠ ਕਰਦੇ ਆ ਤਾਂ ਉਹਨੂੰ ਥਾਣੇ ਫੜਾਉਂਦਾ ਹੈ। ਹਾਂ, ਅਸੀਂ ਬੋਲੇ ਜੀ 6 ਤਰੀਕ ਨੂੰ 12ਵੇਂ ਮਹੀਨੇ ਦੀ ਸਾਡਾ ਮੁੰਡਾ ਥਾਣੇ ਚਕਵਾਤਾ। ਇਹ ਨਾ ਦੱਸ ਰਹੇ ਵੀ ਕਿਹਨੇ ਚਕਵਾਇਆ ਜੀ, ਕੀ ਕਰਿਆ ਕੀ ਨਹੀਂ। ਇਹ ਠੇਕੇਦਾਰ ਸਾਹਿਬ ਆਪ ਮਿਲੀ ਭੁਗਤ ਨਾਲ ਕਰ ਰਹੇ ਜੀ ਇਹ।
ਕਿਵੇਂ ਦੇਖਦੇ ਹੋ, ਤਾਂ ਲੱਗਦਾ ਵੀ ਜਦੋਂ ਟੈਂਡਰ ਪਿਆ ਸੀ ਕਿ ਜਿਹੜੀ ਰੋਡ ਦਾ ਕੋਈ ਹੱਲ ਹੋਊਗਾ, ਪਾਣੀ ਦਾ ਪੱਕਾ?
ਹਾਂ, ਕਹਿੰਦੇ ਸੀ ਵੀ ਪਾਣੀ ਦਾ ਹੱਲ ਕਿਤੇ ਵੀ ਨਹੀਂ ਹੋਇਆ। ਅੱਜ ਤੇ ਇੱਧਰ ਇਹਦਾ ਨਹੀਂ ਹੋਇਆ ਜੀ, ਆਹ ਜਿਹੜਾ ਰੋਡ ਦਾ ਪਾਣੀ ਆ ਗਾਂਹ ਬੰਦ ਕਰਤਾ ਇਹਨੇ, ਫਿਰ ਆ ਪਿੰਡ ਚੋਂ ਲੱਗ ਗਿਆ ਪੱਟਣ। ਹੁਣ ਕਿਸੇ ਦਾ ਘਰ ਗਿਰ ਰਿਹਾ, ਕਿਸੇ ਦਾ ਕੁਛ ਗਿਰ ਰਿਹਾ, ਕੋਈ ਦੇਖ ਨਹੀਂ।
ਲੋਕਾਂ ਨੂੰ ਕਿੰਨੀ ਮੁਸ਼ਕਲ ਹੁੰਦੀ ਹੈ?
ਬਹੁਤ ਜ਼ਿਆਦਾ ਮੁਸ਼ਕਲ ਆ ਜੀ। ਉਰੇ ਆ ਕੇ ਤਾਂ ਦੇਖੇ ਕੋਈ, ਕੋਈ ਪ੍ਰਸ਼ਾਸਨ ਦੇਖੇ, ਕੋਈ ਐਸਡੀਐਮ ਦੇਖੇ, ਕੋਈ ਕਲਰਕ ਦੇਖੇ ਆ ਕੇ, ਕੋਈ ਤਾਂ ਦੇਖੇ। ਉਰੇ ਕਿਸੇ ਨੇ ਵੀ ਨਹੀਂ ਆ ਕੇ ਦੇਖਿਆ। ਜਿਵੇਂ ਠੇਕੇਦਾਰ ਵਿੰਗਾ ਟੇਢਾ ਪਾ ਰਿਹਾ, ਇੱਕ ਪਾਸੋਂ ਚਾਰ ਦੁਕਾਨਾਂ ਢਾਹ ਦੀਆਂ, ਕੋਈ ਰਸਤਾ ਵਿਹਲਾ ਹੀ ਨਹੀਂ ਹੈ ਉਰੇ। ਆ ਪਾਣੀ ਵੀ ਦੀ ਲੋਕ ਲੰਘ ਰਹੇ ਨੇ ਉਰੇ ਸਾਰੇ। ਇਹ ਦੱਸੋ ਕਿੱਥੇ ਲੰਘਣਾ, ਆ ਕੇ ਤਾਂ ਦੇਖਣ ਉਰੇ ਜਾ ਕੇ।
ਤਾਂ ਬੁਰਾ ਹਾਲ ਹੈ ਇੱਥੇ ਸਰ।
ਬੁਰਾ ਹਾਲ ਤਾਂ ਸਭ ਦੇ ਸਾਹਮਣੇ ਦੇਖੋ ਜੀ, ਬੁਰਾ ਹਾਲ ਹੋ ਰਿਹਾ। ਉਰੇ ਆ ਕੇ ਤਾਂ ਦੇਖੇ ਕੋਈ ਨਾ ਕੋਈ ਤਾਂ।
ਕੋਈ ਸੜਕ ਹੈ ਕਿ ਜਿਹੜੀ ਸਹੀ ਹੋਵੇ, ਕਿਤੋਂ ਲੰਘਣ ਦੀ ਰਾਹ ਹੋਵੇ?
ਨਾ, ਕੋਈ ਵੀ ਨਹੀਂ ਆ ਲੰਘਣਾ, ਨਾ ਉਰੇ ਟੂਲ ਟੈਕਸ ਵਾਲਾ ਲੈਂਦਾ ਕੋਈ, ਟੂਲ ਟੈਕਸ ਵਾਲੇ ਵੀ ਪੈਸੇ ਲੈ ਲੈਂਦੇ ਅਗਲੇ ਤੋਂ। ਹੱਕ ਦਾ ਟੂਲ ਟੈਕਸ ਵਾਲਾ ਵੀ ਬਣਦਾ ਉਰੇ ਆਉਂਦਾ, ਉਹ ਵੀ ਨਹੀਂ ਆ ਕੇ ਦੇਖਦੇ, ਉਰੇ ਉੱਪਰ ਦੀ ਲੰਘ ਜਾਂਦੇ ਨਾ ਥੱਲੋਂ ਦੀ। ਆ ਥੱਲੇ ਪੁਲ ਨੇ, ਥੱਲੋਂ ਆ ਕੇ ਦੇਖਣ ਉਰੇ ਲੋਕ ਆ ਕੇ ਵੀ ਇਹ ਠੇਕੇਦਾਰ ਉਰੇ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਤਾਂ ਲੱਗਦਾ ਇੱਥੇ ਬਹੁਤ ਹਾਦਸੇ ਵੀ ਹੁੰਦੇ ਨੇ ਰੋਜ਼?
ਹਾਂ ਜੀ ਹਾਂ, ਬਹੁਤ ਹੁੰਦੇ ਨਾ ਜੀ। ਕਿਸੇ ਦੀ ਕਾਰ ਟੁੱਟ ਗਈ, ਕਿਸੇ ਵਿਚਾਰੇ ਦੀ ਲੱਤ ਟੁੱਟ ਗਈ, ਕੋਈ ਬੁੜੀ ਗਿਰ ਗਈ ਪਾਣੀ 'ਚ। ਆ ਕੇ ਦੇਖੋ ਕਿੱਡੇ ਕਿੱਡੇ ਟੋਏ ਪਏ ਨਾ ਉਰੇ।
ਹੈ ਕੋਈ ਆ ਕੇ ਦੇਖ ਨਹੀਂ ਰਿਹਾ ਉਰੇ, ਜਮੀ ਵੀ ਨਹੀਂ, ਕੋਈ ਪ੍ਰਸ਼ਾਸਨ ਹੀ ਨਹੀਂ ਆਉਂਦਾ।
ਕਿੰਨੇ ਸਮੇਂ ਤੋਂ ਇਹ ਪਰੇਸ਼ਾਨੀ ਚੱਲ
ਇਹ ਤਾਂ ਹੁਣ ਹੀ 4-5 ਸਾਲ ਹੋ ਗਏ, 4-5 ਸਾਲ ਹੋ ਗਏ ਜੀ। ਕਿਸੇ ਨੇ ਆ ਕੇ ਉਰੇ ਕਿਸੇ ਨੇ ਪੁੱਛਿਆ ਹੀ ਨਹੀਂ ਆ ਕੇ ਵੀ ਕੀ ਉਰੇ ਕਰ ਰਹੇ, ਕੀ ਨਹੀਂ ਕਰ ਰਹੇ। ਇਹ ਠੇਕੇਦਾਰ 5 ਕਰੇ, 50 ਕਰੇ, ਇਹਨੂੰ ਕੋਈ ਪੁੱਛ ਨਹੀਂ ਰਿਹਾ ਵੀ ਆ ਕੇ ਤਾਂ ਦੇਖੋ ਉਰੇ ਮੌਕਾ ਵੀ ਹਾਂ ਇੰਨੇ ਪੈਸੇ ਕਿੱਥੇ ਗਏ, ਕੌਣ ਲੈ ਗਿਆ, ਕਿਹਨੇ ਖਾਏ ਨਾ, ਉਹ ਪਤਾ ਲੱਗਣਾ ਚਾਹੀਦਾ ਪਬਲਿਕ ਦੇ ਸਾਹਮਣੇ ਵੀ ਉਰੇ ਹੋ ਕੀ ਰਿਹਾ ਬਾਈ।
ਰਹੀ? ਇੰਨੇ ਪੈਸੇ ਗਏ ਕਿੱਥੇ ਜਿਹੜੇ ਲੱਗੇ ਨੇ?
ਵੀ ਇੰਨੇ ਚਿਰਾਂ ਬਾਅਦ ਇਹ ਕਿਉਂ ਨਹੀਂ ਹੁੰਦਾ? ਉਰੇ ਮਿੱਟੀ ਪਾ ਦੇਣਾ ਆ, ਪਾਣੀ ਹੋਣ ਦਾ ਟਰੱਕ ਆ ਕੇ ਮੌਕਾ ਹੁਣ ਵੀ ਦੇਖ ਸਕਦੇ ਦੁਨੀਆ ਉਰੇ ਵੀ ਆ ਕੀ ਕੁਛ ਹੋ ਰਿਹਾ ਉਰੇ। ਕੀ ਪ੍ਰਸ਼ਾਸਨ ਦੇਖੇ, ਕੋਈ ਕਮੇਟੀ ਵਾਲਾ, ਕੋਈ ਪ੍ਰਧਾਨ ਦੇਖੇ, ਕੋਈ ਈਓ ਆ ਕੇ ਦੇਖੇ, ਕੋਈ ਤਾਂ ਦੇਖੇ ਉਰੇ ਆ ਕੇ। ਕੋਈ ਦੇਖ ਵੀ ਨਹੀਂ ਰਿਹਾ ਉਰੇ ਦਾ ਆ ਕੇ। ਜਿਵੇਂ ਪੰਜ ਕਰਦਾ ਠੇਕੇਦਾਰ, ਜਿੱਥੋਂ ਦੀ ਪਾਉਂਦਾ ਉੱਥੇ ਪਾ ਰਿਹਾ, ਕਿਸੇ ਨੂੰ ਫੜਾਉਣ ਦਾ ਥਾਣੇ, ਕਿਸੇ ਨੂੰ ਛੁਡਾ ਦੇਣਾ, ਕਿਸੇ ਦਾ ਕਿਵੇਂ ਕਰ ਦੇਣਾ।
ਠੀਕ ਹੈ ਜੀ।
ਪਹਿਲਾਂ ਤਾਂ ਅਸੀਂ Malwa mv ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹਨੇ ਸਾਡੀ ਉਰੇ ਆਵਾਜ਼ ਚੁੱਕੀ। ਅਸੀਂ ਸਾਰੇ ਪੱਤਰਕਾਰਾਂ ਵੀਰਾਂ ਨੂੰ ਇਹ ਕਹਿੰਦੇ ਹਾਂ ਵੀ ਨਾਭਾ ਕੈਂਚੀ ਦੀ ਆਵਾਜ਼ ਚੁੱਕੋ ਵੀਰੇ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਉਰੇ ਕੋਈ ਵੀ ਕੰਮ ਸਹੀ ਢੰਗ ਨਾਲ ਨਹੀਂ ਹੋ ਰਿਹਾ। ਜੇ ਕੋਈ ਕੰਮ ਕਰਦਾ ਹੈ ਤਾਂ ਉਹ ਉੱਥੇ ਰੁਕ ਜਾਂਦਾ, ਪਤਾ ਨਹੀਂ ਕੀ ਇਹਦਾ ਮਸਲਾ ਹੈ। ਨਾ ਗਰਾਊਂਡ ਜ਼ੀਰੋ ਤੋਂ ਜਮੇ ਨਿਕੰਮਾ ਕੰਮ ਹੋ ਰਿਹਾ, ਕਿਉਂਕਿ ਨਾ ਤਾਂ ਈਓ ਸਾਹਿਬ ਆ ਰਹੇ ਨੇ, ਨਾ ਮੈਡਮ ਉਰੇ ਐਸਡੀਐਮ ਸਾਹਿਬ ਨੇ, ਨਾ ਡੀਸੀ ਸਾਹਿਬ ਨੂੰ ਵੀ ਬੇਨਤੀ ਆ ਵੀ ਮਾੜਾ ਮੋਟਾ ਤਾਂ ਗੇੜਾ ਮਾਰੋ ਜੀ। ਸਾਡਾ ਮਾੜਾ ਮੋਟਾ ਸਾਡੀ ਦੁਕਾਨਦਾਰੀਆਂ ਬੰਦ ਪਈਆਂ ਨੇ, ਸਾਡੇ ਰੁਜ਼ਗਾਰ ਬੰਦ ਪਏ ਨੇ। ਅਸੀਂ ਉਰੇ ਖੜ ਕੇ ਬੇਰੁਜ਼ਗਾਰਾਂ ਵਾਂਗੂ ਮੁੜ ਜਾਂਦੇ ਆ। ਉਰੇ ਆ ਮਹੱਲੇ ਦੇ ਵਿੱਚ ਜਗ੍ਹਾ ਪੱਟੀ ਪਈ ਹੈ, ਜੇ ਕਿਸੇ ਨੇ ਰੇਹੜੀ ਲੈ ਕੇ ਆਉਣੀ ਹੈ, ਕਿਸੇ ਨੇ ਰੁਜ਼ਗਾਰ ਆਪਦਾ ਚਲਾਉਣਾ, ਗਰੀਬ ਬੰਦਾ ਦਿਨੋਂ ਦਿਨ ਉਰੇ ਮਰ ਰਿਹਾ, ਕੋਈ ਵੀ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ ਵੀ ਮਾੜਾ ਮੋਟਾ ਇਹਦੇ ਵੱਲ ਧਿਆਨ ਦੇ ਕੇ।
ਦਿਨ ਦੇ ਵਿੱਚ ਤਾਂ ਬੰਦਾ ਆਸਾਨੀ ਨਾਲ ਲੰਘ ਜਾਂਦਾ ਹੈ, ਰਾਤ ਨੂੰ ਕਿਵੇਂ ਇੱਥੋਂ ਲੋਕ ਲੰਘ?
ਰਾਤ ਨੂੰ ਜੀ ਬਹੁਤ ਬੁਰਾ ਹਾਲ ਹੈ, ਜੇ ਕੋਈ ਗੱਡੀ ਫਸ ਜਾਂਦੀ ਹੈ, ਅਸੀਂ ਮਸਾਂ ਕਢਾਉਂਦੇ ਆ, ਉਹਨਾਂ ਦੀ ਚੀਕਾਂ ਸੁਣ ਕੇ ਸਾਤੋਂ ਰਿਹਾ ਨਹੀਂ ਜਾਂਦਾ। ਪਰ ਇਹ ਕੋਈ ਵੀ ਉਰੇ ਇਹ ਨਹੀਂ ਹੈਗਾ ਵੀ ਐਸਐਸ ਫੋਰਸ ਆ ਕੇ ਵੀ ਮਾੜਾ ਮੋਟਾ ਇਹਨਾਂ ਨੂੰ ਸੁਵਿਧਾ ਉਹ ਦੇਵੇ, ਹੱਲ ਕਰਾਵੇ। ਅਸੀਂ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਵੀ ਮਾੜਾ ਮੋਟਾ ਨਹੀਂ ਵੀ ਕੰਮ ਹੋ ਰਿਹਾ, ਉਹਦੇ ਦਿਹਾੜੀ ਲਾ ਕੇ 5-4 ਹਜ਼ਾਰ ਬੰਦ ਹਜ਼ਾਰ ਰੁਪਇਆ ਲਾ ਕੇ ਇਹਨੂੰ ਪਲੇਨ ਕਰਾ ਕੇ ਇਹਦਾ ਕੰਮ ਚਲਾਇਆ ਜਾਵੇ। ਪਰ 65 ਲੱਖ ਰੁਪਇਆ ਲਾਗਤ ਉਰੇ ਲਾਈ ਹੈ, 65 ਲੱਖ ਦੇਖ ਲਓ ਜੀ, ਐਡੇ ਐਡੇ ਟੋਏ ਨੇ, ਕਿਤੇ ਦਿਖਦਾ ਉਰੇ? ਪੰਜ ਟਰਾਲੀਆਂ ਨਹੀਂ ਪਈਆਂ ਜੀ ਮਿੱਟੀ ਦੀਆਂ।
ਪਾਣੀ ਨਿਕਲ ਕਿਉਂ ਨਹੀਂ ਰਿਹਾ?
ਨਿਕਲ ਜੀ ਇਹਨਾਂ ਨੇ ਪਾਈਪ ਪਾਤੇ, ਪਾਈਪ ਚਾਲੂ ਵੀ ਨਹੀਂ ਕਰੇ, ਉੱਥੇ ਜਾ ਕੇ ਫੇਰ ਅੱਗੇ ਬੰਦ ਕਰਦੇ। ਜਦ ਪ੍ਰੋਪਰ ਤੁਹਾਡੇ ਕੋਲ ਰਾਹ ਨਹੀਂ ਹੈਗਾ, ਤੁਸੀਂ ਅੱਗੇ ਜਾ ਕੇ ਪਾਈਪ ਕਿਉਂ ਪਾਉਂਦੇ? ਪਹਿਲਾਂ ਤੁਸੀਂ ਰਸਤਾ ਬਣਾਓ, ਫੇਰ ਜਾ ਕੇ ਇਹਨੂੰ ਪਾਸ ਕਰੋ, ਕਿਉਂਕਿ ਅੱਗੇ ਜਾ ਕੇ ਲੋਕਾਂ ਨੂੰ ਇੰਨੀ ਮੁਸ਼ਕਲ ਹੋ ਰਹੀ ਹੈ। ਸਾਡੇ ਰੁਜ਼ਗਾਰ ਬੰਦ ਪਏ ਨੇ ਜੀ, ਲੱਖਾਂ ਰੁਪਏ ਦਾ ਪਹਿਲਾਂ ਘਾਟਾ ਪੈ ਗਿਆ, ਹੁਣ ਹੋਰ ਵੀ ਜਿਹੜੇ ਲੋਕ ਉਰੇ ਡੁੱਬ ਰਹੇ ਨੇ, ਸਾਡੇ ਤੋਂ ਦੇਖੇ ਨਹੀਂ ਜਾ ਰਹੇ। ਵੀਰ ਜੀ, ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਹੀ ਮੰਗ ਕਰਦੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ, ਜੋ ਲੋਕਾਂ ਨੂੰ ਉਰੇ ਰਾਹਤ ਦਿੱਤੀ ਜਾਵੇ। 5 ਨੰਬਰ ਵਾਰਡ ਦਾ ਬਹੁਤ ਬੁਰਾ ਹਾਲ ਹੈ। ਅਸੀਂ ਇਹਨੂੰ ਇੱਕ ਚੰਗੀ ਲੀਹ ਤੇ ਲਿਆਉਣਾ ਚਾਹੁੰਦੇ ਹਾਂ। ਇਹਦਾ ਜਲਦੀ ਤੋਂ ਜਲਦੀ ਹੱਲ ਕਰਕੇ 5 ਨੰਬਰ ਵਾਰਡ ਨੂੰ ਖੁਸ਼ਹਾਲ ਵਾਰਡ ਬਣਾਇਆ ਜਾਵੇ। ਧੰਨਵਾਦ ਜੀ।
ਪਾਣੀ ਦਾ ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਕੰਮ ਬੰਦ ਪਏ ਨੇ ਜੀ, ਰਾਹ ਨਹੀਂ ਹੈਗਾ ਲੰਘਣ ਨੂੰ।
ਤਾਂ ਲੋਕ ਲੱਗਦੇ ਪਰੇਸ਼ਾਨ ਹੁੰਦੇ ਨੇ?
ਬਹੁਤ ਜ਼ਿਆਦਾ ਪਰੇਸ਼ਾਨ ਹੈ ਜੀ। ਦਿਨੋਂ ਦਿਨੇ ਤਾਂ ਮਾੜਾ ਮੋਟਾ ਦੇਖ ਕੇ ਲੰਘੀ ਜਾਂਦਾ, ਰਾਤ ਨੂੰ ਤਾਂ ਬਾਹਲੀ ਪਰੇਸ਼ਾਨੀ ਹੈ ਜੀ, ਉਰੋਂ ਲੰਘੇ ਨਹੀਂ ਜਾਂਦਾ, ਚਾਰੇ ਪਾਸੇ ਰਸਤਾ ਬੰਦ ਹੈ। ਹੈਂ ਜੀ, ਦੁਕਾਨਾਂ ਬੰਦ ਨੇ, ਕੰਮ ਕਾਰ ਹੈ ਨਹੀਂ।
ਕਿੰਨੇ ਸਮੇਂ ਤੋਂ ਇਹ ਪਰੇਸ਼ਾਨੀ ਹੈ?
ਇਹ ਤਾਂ ਬਹੁਤ ਸਮੇਂ ਤੋਂ ਹੈ ਜੀ।
65 ਲੱਖ ਰੁਪਏ ਦੀ ਲਾਗਤ ਨਾਲ ਪਿੱਛੇ ਸੀਵਰੇਜ ਵੀ ਪਿਆ ਸੀ, ਉਹਦਾ ਫਾਇਦਾ ਹੋਇਆ ਕੋਈ?
ਨਾ ਸਰ ਜੀ, ਕੋਈ ਫਾਇਦਾ ਨਹੀਂ ਇਹਦਾ ਹੋਇਆ ਨਾ ਜੀ, ਜਮੀ ਫਾਇਦਾ ਨਹੀਂ ਜੀ।
ਕੋਈ ਫਾਇਦਾ ਨਹੀਂ ਹੋਇਆ। ਕਿਉਂ?
ਮੈਂ ਤਾਂ ਥੋੜਾ ਦਿਖ ਨਹੀਂ ਰਿਹਾ ਸਾਹਮਣੇ।
ਹਾਂ ਜੀ।
ਕੀ ਕਹਿਣਾ ਚਾਹੋਗੇ ਭਾਜੀ ਤੁਸੀਂ?
ਕਹਿਣਾ ਕਿ ਵੀਰੇ, ਰਾਤ ਇੱਥੇ ਦੋ ਬੰਦੇ ਆਪ ਮੈਂ ਚੱਕੇ ਨੇ। ਬੁਰਾ ਹਾਲ ਆ, ਸਾਰੇ ਰਾਤ ਤੁਸੀਂ ਦੇਖ ਹੀ ਰਹੇ ਹੋ ਸਾਰੀ ਸੜਕ ਦਾ ਕੀ ਹਾਲ ਆ। ਫਿਰ ਸਵੇਰੇ ਗੱਡੀ ਪਲਟਣ ਤੋਂ ਮਸਾਂ ਬਚੀ ਆ ਸਕੂਲ ਵਾਲੇ ਬੱਚਿਆਂ ਦੀ। ਹਾਂ ਜੀ।
ਕਿਵੇਂ ਦੇਖਦੇ ਹੋ, ਸੀਵਰੇਜ ਵੀ ਪਿਆ ਸੀ ਪਰ ਫਿਰ ਵੀ ਪਾਣੀ ਦਾ ਕੋਈ ਹੱਲ ਨਹੀਂ ਹੋਇਆ।
ਪਾਣੀ ਦਾ ਸੀਵਰੇਜ ਤਾਂ ਉਹ ਅੱਗੋਂ ਤੋਂ ਬੰਦ ਕਰਾਤਾ ਜੀ, ਪਤਾ ਨਹੀਂ ਕੀ ਚੱਕਰ ਆ। ਹਮ ਪਾ ਹੀ ਨਹੀਂ ਰਹੇ, ਬਸ ਜਿੰਨਾ ਕੁ ਹੈਗਾ ਹੀ ਕਹਿੰਦੇ 60-70 ਲੱਖ ਰੁਪਿਆ ਪਾਇਆ ਸੀ, ਕੋਈ ਹੱਲ ਨਹੀਂ ਹੋਇਆ। ਇੱਥੇ ਆਹੀ ਹਾਲ ਆ, ਬੁਰਾ ਹਾਲ ਆ। ਰਾਤ ਇੱਥੇ ਦੋ ਬਜ਼ੁਰਗ ਮੈਂ ਚੱਕੇ ਨੇ।
ਤਾਂ ਲੱਗਦਾ ਦਿਨੇ ਤਾਂ ਚਲੋ ਲੋਕਾਂ ਨੂੰ ਪਤਾ ਚੱਲ ਜਾਂਦਾ, ਰਾਤ
ਦਿਨੇ ਤਾਂ ਹੁਣ ਕੀ ਆ, ਦੇਖ ਲਓ ਜੀ, ਇਹਦੇ ਨਾਲ ਲੰਘ ਕੇ ਆਈਦਾ, ਬਹੁਤ ਬੁਰਾ ਹਾਲ ਆ ਖੱਡਿਆਂ ਖੁੱਡਿਆਂ ਦਾ ਤੁਹਾਨੂੰ।
ਹੱਲ ਕਿਉਂ ਨਹੀਂ ਕਰ ਰਹੇ, ਤੁਹਾਨੂੰ ਕੀ ਲੱਗਦਾ?
ਹੱਲ ਹੁਣ ਪ੍ਰਸ਼ਾਸਨ ਨੂੰ ਪਤਾ ਹੋਊਗਾ ਕੀ ਚੱਕਰ ਆ, ਕੀ ਆ, ਪੈਸਾ ਜਿਹੜਾ ਮੂਹਰੇ ਬੰਦੇ ਹੈਗੇ ਨੇ ਖਾ ਜਾਂਦੇ ਨੇ, ਬੁਰਾ ਹਾਲ ਆ। ਆਮ ਜਨਤਾ
ਤਾਂ ਲੱਗਦਾ ਵੀ ਇਹ ਰੋਡ ਤੋਂ ਕੋਈ ਵੀ ਇਹ ਜਿਹਾ ਪਾਸਾ ਨਹੀਂ ਜਿੱਥੋਂ ਲੰਘ ਸਕੇ ਬੰਦਾ, ਮਿੱਟੀ ਤੋਂ ਜਾਂ ਕੋਈ ਜਿਸ ਨੇ ਬਾਹਰ ਜਾਣਾ ਹੈ ਤਾਂ ਉਹ ਲੰਘ ਸਕੇ ਆਸਾਨੀ ਨਾਲ।
ਮੁਸ਼ਕਲ ਹੀ ਆ ਜੀ, ਤੁਹਾਡੇ ਸਾਹਮਣੇ ਹੀ ਆ, ਬੁਰਾ ਹਾਲ ਹੀ ਆ ਬਸ।
ਸਤਪਾਲ ਹੈ ਜੀ।
ਹਾਂ ਸਤਪਾਲ ਜੀ, ਤੁਸੀਂ ਕਿੱਥੇ ਦੇ ਰਹਿਣ ਵਾਲੇ?
ਮੈਂ ਪਿੰਡ ਬਾਲਦ ਕੋਠੀ ਰਹਿਣ ਵਾਲਾ।
ਠੀਕ ਹੈ। ਹਾਂ, ਉਰੇ ਅਸੀਂ ਹਾਲ ਦੇਖ ਰਹੇ ਹਾਂ ਸੜਕ ਦਾ, ਬਹੁਤ ਬੁਰਾ ਹਾਲ ਹੈ, ਕਿਵੇਂ ਦੇਖ?
ਮੇਰੀ ਬੁਰਾ ਮੇਰੀ ਜਿਹੜੀ ਨਾ ਲਵਪ੍ਰੀਤ ਹੈ, ਕੁਲਚੇ ਛੋਲੇ, ਭਗਵੰਤ ਮਾਨ ਨੂੰ 15 ਸਾਲ ਹੋਏ ਐਮਪੀ ਬਣੀ ਨੂੰ, ਪਰ ਉਹ ਹਾਲ ਨਹੀਂ ਦੇਖ ਰਿਹਾ। ਭਗਵੰਤ ਮਾਨ ਵੀ ਜਿਹੜੀ ਬਰਾ ਬਰਾ ਕਾ ਕੁਛ ਵੀ ਗੌਰ ਕਰਦੀ। ਅਸੀਂ ਮੇਰੀ ਜਿਹੜੀ ਬੰਦ ਪਈ ਹੈ, 2 ਮਹੀਨੇ ਹੋ ਗਏ, 2 ਮਹੀਨੇ ਹੋ ਗਏ,
ਓਏ ਝਾੜੂ ਵਾਲੇ, ਓਏ ਉਰੇ ਆ, ਉਰੇ
ਇੱਕ ਮਿੰਟ।
2 ਮਹੀਨੇ ਹੋ ਗਏ ਜਿਹੜੀ ਬੰਦ ਨੂੰ। ਅੱਜ ਸੜਕ ਪੱਟੀ ਪਈ ਹੈ, ਮੈਂ ਜਿਹੜੀ ਕਿਵੇਂ ਲੈ ਕੇ ਆਵਾਂ? 1 ਜਨਵਰੀ ਜਿਹੜੀ ਮੇਰੀ ਬੰਦ ਹੈ। ਪਾਣੀ ਕਿੰਨਾ ਬੁਰਾ ਹਾਲ ਹੈ। ਮੈਂ ਹਾਂ ਹੁਣ ਮੈਂ ਮਾਮਾ ਕੇ ਰੋਟੀ ਖਾਣਾ, ਮੈਂ ਮਾਮਾ ਕੇ ਰੋਟੀ ਖਾਣਾ।
ਤਾਂ ਰੋਜ਼ ਐਕਸੀਡੈਂਟ ਵੀ ਹੁੰਦੇ ਨੇ ਇੱਥੇ?
ਮੈਂ ਮੇਰਾ ਹਾਲ ਕਿਸੇ ਨੇ ਪੁੱਛਿਆ? ਆਉਂਦੇ ਨੇ ਮੇਰੀ ਕੋਠੇ ਛੱਤ ਵੀ ਗਿਰੀ ਪਈ ਹੈ, ਮੇਰੇ ਕਿਸੇ ਨੇ ਹਾਲ ਪੁੱਛਣ ਨਾ ਤੱਕ। ਮੈਂ ਕੀ ਕਹਾਂ ਮੁੱਖ ਮੰਤਰੀ ਵੀ ਕੁਲਫੀ ਗਰਮ ਹੈ, ਗਰਮ ਹੈ। ਹੁਣ ਕੁਲਫੀ ਗਰਮ ਹੈ, ਹੁਣ ਸੀਮਿੰਟ ਕਿੱਥੇ ਗਿਆ ਉਹ? ਹੁਣ ਉਹ ਠੇਕੇਦਾਰ ਕਿੱਥੇ ਜਿਹੜਾ ਜਿਹੜੀ ਮੇਰੇ ਜਿਹੜੀ ਨਿਕਲ ਮਜਬੂਰ ਕਰੇ ਮੈਨੂੰ।
ਤਾਂ ਕਦੋਂ ਤੋਂ ਬੁਰਾ ਹਾਲ ਚੱਲ ਰਿਹਾ ਹੈ? ਕਿਉਂਕਿ ਹੁਣ ਤਾਂ 65 ਲੱਖ ਰੁਪਏ ਦੀ ਲਾਗਤ ਨਾਲ ਸੀਵਰੇਜ ਵੀ ਪਿਆ।
ਜਾਂ ਸਿੰਗਲਾ ਦਿਆ ਉਹਦਾ ਨਿੰਦੀ ਤੋਂ ਭਰਾ ਅਸਲ ਬਾਹਰ ਕੱਢ ਕੇ ਜੀਰੀ ਲਾਉਂਦੀ ਸੀ।
5-6 ਸਾਲ ਹੋ ਗਏ।
ਹੁਣ ਕਿਉਂ ਨੀ ਭਗਵੰਤ ਮਾਨ ਆਉਂਦਾ? ਕਿਉਂ ਨੀ ਇਹਨੂੰ ਕੋ ਬਰਾ ਆਉਂਦੀ? ਇਹਨੂੰ ਕਿਉਂ ਨੀ ਸਮਾਰਦੇ? ਇਹਨੂੰ ਕਿਉਂ ਨੀ ਸਮਾਰਦੇ? ਮੈਨੂੰ ਲਾਈ ਧੱਕੇ ਜਿਹੜੀ ਮੈਂ ਸਹੀ ਬੋਲਦਾ। ਮੈਂ ਆਹ ਖੜਾ ਪਾਣੀ, ਆਹ ਗੱਡੀ ਖੜੀ ਖੜੀ ਹੈ। ਮੈਂ ਖੜਾ ਸੜਕ ਨੰਗਾ, ਮੈਨੂੰ ਰੋਟੀ ਕੌਣ ਦਊਗਾ?
ਜਿਹੜਾ 65 ਲੱਖ ਦੀ ਲਾਗਤ ਦੇ ਨਾਲ ਨਹੀਂ ਪ੍ਰੋਜੈਕਟ ਸ਼ੁਰੂ ਕੀਤਾ ਸੀ ਨਾਭਾ ਕੈਂਚੀਆਂ ਦੇ ਵਿੱਚ, ਉਹਦਾ ਕੀ ਕੋਸਟ ਸਟੇਟਸ ਹੈ ਸਰ?
ਹਾਂਜੀ। ਵੀ ਕਿਵੇਂ?
ਹਾਂ ਸਰ, ਕਿੱਥੇ ਕੁ ਤੱਕ ਪਹੁੰਚਿਆ?
ਸਰ, ਇਹ ਕੋਈ ਪੈਲੇਸ ਜਿਹੜਾ ਆਉਂਦਾ ਉੱਥੇ ਤੋਂ ਉੱਥੇ ਤੱਕ ਕੰਮ ਹੋਇਆ।
ਠੀਕ ਹੈ।
ਹਾਂਜੀ।
ਤੇ ਉੱਥੋਂ ਹੀ ਬੰਦ ਪਿਆ ਸਰ ਹਾਲੇ ਫਿਲਹਾਲ?
ਸਰ, ਇਹ ਬੰਦ ਤਾਂ ਪਿਆ ਕਿਉਂਕਿ ਨੈਸ਼ਨਲ ਹਾਈਵੇ ਵੱਲੋਂ ਹਜੇ ਇਹ NOC ਮੰਗ ਰਹੇ ਨੇ। ਅਸੀਂ NOC apply ਕਰਤੀ, ਸਾਰਾ ਕੁਝ ਹੋ ਗਿਆ।
ਠੀਕ ਹੈ ਜੀ।
ਬਸ ਉਹਨਾਂ ਵੱਲੋਂ ਸਾਨੂੰ ਡਰਾਫਟ ਨਹੀਂ ਆਇਆ।
ਠੀਕ ਹੈ ਜੀ।
ਜਦੋਂ ਤੱਕ ਡਰਾਫਟ ਨਹੀਂ ਆਉਂਦਾ, ਅਸੀਂ ਕੰਮ ਐਵੇਂ ਕਰ ਨਹੀਂ ਸਕਦੇ, ਕਿਉਂਕਿ ਨੈਸ਼ਨਲ ਹਾਈਵੇ ਵਾਲੇ ਕਹਿੰਦੇ ਨੇ ਕਿ ਤੁਸੀਂ ਬਗੈਰ NOC ਤੋਂ ਕਿਵੇਂ ਕੰਮ ਕਰ ਸਕਦੇ ਹੋ?
ਠੀਕ ਹੈ ਜੀ, ਓਕੇ।
ਹਾਂਜੀ।
ਬਟ ਸਰ, ਉੱਥੇ ਦੇ ਜਿਹੜੇ ਸ਼ਹਿਰ ਵਾਸੀ ਨੇ, ਉਹ ਜਿਹੜਾ ਸਾਰਾ ਪਾਣੀ ਆ ਉਹ ਹਾਲੇ ਵੀ ਸੜਕ ਤੇ ਜਾ ਰਿਹਾ, ਜਿਹਦੇ ਨਾਲ ਸੜਕਾਂ ਟੁੱਟੀਆਂ ਹੋਈਆਂ ਨੇਗੀਆਂ।
ਸਰ, ਹਜੇ ਤਾਂ ਬਣ ਰਿਹਾ ਨਾ ਸਰ, ਹਜੇ ਬਣ ਰਿਹਾ।
ਅੱਛਾ ਜੀ, ਠੀਕ ਹੈ।
ਹਜੇ ਤਾਂ ਪੂਰੀ ਤਰ੍ਹਾਂ ਚਾਲੂ ਨਹੀਂ ਹੋਇਆ ਨਾ, ਹਜੇ ਤਾਂ ਬਣ ਹੀ ਰਿਹਾ। ਅਸੀਂ ਤਾਂ ਤੁਹਾਡੇ ਕੰਮ ਤੇ ਹੀ ਲੱਗੇ ਹੋਏ ਹਾਂ ਨਾ ਸਰ।
ਠੀਕ ਹੈ ਜੀ, ਤੇ ਆਪਾਂ ਇਹ ਕਹਿ ਸਕਦੇ ਵੀ ਹਾਲੇ ਕੰਮ ਦੀ ਜਿਹੜੀ ਕੰਮ ਚੱਲ ਰਿਹਾ, ਹਾਲੇ ਕੰਮ ਪੂਰਾ ਨਹੀਂ ਹੋਇਆ।
ਬਟ ਵਿੱਚ ਜਿਹੜੀ ਅੜਚਨ ਆਈ ਸੀਗੀ। ਕੰਮ ਚੱਲ ਰਿਹਾ, ਹਾਂਜੀ। ਕੰਮ ਹਾਂਜੀ।
ਠੀਕ ਹੈ sir, okay sir, thank you sir.
Okay.